ਤੁਸੀਂ ਹਾਂ ਸਹੁੰ ਭੰਨੀ, ਬਿਲਕੁਲ ਭੰਨੀ ਤੁਸੀਂ।
ਕਿਹੜੀ ਭੰਨੀ?
ਤੁਸੀਂ ਕਾਨੂੰਨ ਅਨੁਸਾਰ ਚੱਲਦੇ ਹੀ ਨਹੀਂ ਹੈਗੇ।
ਅਸੀਂ ਕਾਨੂੰਨ ਦਾ ਕਿਹਾ ਵੀ ਰਸਤਾ ਨਹੀਂ ਰੋਕਣ ਦੇਣਾ, ਤੁਸੀਂ ਜਿੰਦਾਬਾਦ ਕਰੋ, ਮੁਰਦਾਬਾਦ ਕਰੋ, ਅਸੀਂ
ਜਿਹੜੀ ਤੁਸੀਂ ਵਰਦੀ ਪਾਉਣ ਲੱਗਾ ਸਹੁੰ ਖਾਧੀ ਸੀ ਨਾ, ਜੇ ਤੁਸੀਂ ਉਹ ਸਹੁੰ ਦੇ ਤਰੀਕੇ ਅਨੁਸਾਰ ਚੱਲੋ।
ਸਾਡੀ ਸਹੁੰ ਨੂੰ ਚੈਲੰਜ ਕੀਤਾ ਤੁਸੀਂ, ਤੇ ਜਿਹੜੀ ਤੁਸੀਂ ਬੱਤੀਆਂ ਨੇ ਖਾਧੀ ਸੀ, ਤੁਸੀਂ ਇਕੱਠੇ ਕਿਉਂ ਨਹੀਂ ਹੋਏ?
ਕਿਹੜੀ?
ਜਿਹੜੇ ਤੁਸੀਂ ਕਿਉਂ ਵੱਖੋ ਵੱਖਰੇ ਹੋ?
ਮੈਂ ਨਹੀਂ ਕਹਿੰਦਾ ਵੀ 100% ਆ ਜੂ, ਮੋਟਾ ਮੋਟਾ ਬਦਲਾਅ ਲਿਆਵਾਂਗੇ। 92 ਸੀਟਾਂ ਦੇ ਕੇ ਘੱਲਿਆ ਜੇ, ਅਜੇ ਵੀ ਜੁਰਤ ਨਹੀਂ ਵਰਤੀ। ਸਾਡੇ ਸਿਰ ਹੀ ਠੀਕਰਾ ਭਰੇਗਾ ਵੀ ਇਹਨਾਂ ਰਾਹ ਰੋਕਿਆ।
ਮੈਂ ਤੁਹਾਨੂੰ ਇੱਕ ਗਰੰਟੀ ਦੇ ਦਿੰਦਾ ਲਿਖ ਕੇ ਚਿੱਟੇ ਕਾਗਜ਼ ਤੇ, ਜਿੰਨਾ ਚਿਰ ਤੱਕ ਤੁਸੀਂ ਆਪਣਾ ਬੰਦਾ ਸੀਐਮ ਨਾ ਬਣਾਇਆ, ਰੁਲਦੇ ਰਹੋ ਸੜਕਾਂ ਤੇ।
ਹੁਣ ਹੁਣ ਸੁਣ ਲਿਓ ਮੇਰੀ ਗੱਲ।
ਰੁਲਦੇ ਰਹੋ।
ਜਿਨ੍ਹਾਂ ਨੂੰ 92 ਸੀਟਾਂ ਦੇ ਕੇ ਜਿਤਾ ਕੇ ਭੇਜਿਆ ਸੀ, ਉਹ ਬਗਾਨੇ ਕਰਕੇ ਭੇਜਿਆ ਸੀ?
ਨਹੀਂ ਦੇਣਾ ਤੁਹਾਨੂੰ ਕਿਹਾ।
ਤੁਸੀਂ ਕਿਹਾ ਕੰਧ ਬਣਾ ਕੇ ਸਾਡੇ ਸਾਹਮਣੇ ਖੜੇ ਹੋਈਏ।
ਅਸੀਂ ਰਸਤੇ ਨੂੰ ਕਿਹਾ ਵੀ ਰਸਤਾ ਨਹੀਂ ਬਲੌਕ ਹੋਣ ਦੇਣਾ।
ਰਸਤੇ ਤੋਂ ਬਾਹਰ ਹੀ ਖਲੋਤੇ ਆ।
ਸਭ ਅਸੀਂ ਤੁਹਾਡੇ ਲਾਗੇ, ਅਸੀਂ ਤਾਂ ਕੋਈ ਰੋਕਦੇ ਨਹੀਂ।
ਰਸਤਾ ਤਾਂ ਭਾਈ ਸਾਹਿਬ ਤੁਸੀਂ ਡੱਕਿਆ ਹੋਇਆ, ਰਸਤਾ ਡੱਕਿਆ ਹੀ ਨਹੀਂ। ਤੁਸੀਂ ਰਸਤੇ ਦੇ ਵਿੱਚ ਖਲੋਤੇ ਸਾਰੇ ਨੇ।
ਚਲੋ ਰਸਤਾ ਨਹੀਂ, ਫਿਰ ਜਾਣ ਦੋ ਫਿਰ ਇਹਨਾਂ।
ਜੇ ਉਹ ਚੋਰ ਨਾ ਹੋਣ ਤੇ ਇਦਾਂ ਲੋਕੀ ਲੰਘਣ ਕਿਸਾਨਾਂ ਤੋਂ? ਆ ਸਾਰੇ ਪਿੰਡਾਂ ਚ ਆਉਂਦੇ ਆ, ਖਲੋ ਕੇ ਗੱਲਬਾਤ ਕਰਨ ਡਏ ਆ, ਕੋਈ ਕਿਸੇ ਨੂੰ ਕੁਝ ਕਹਿੰਦਾ ਆ? ਇਹਨੂੰ ਕਾਹਦਾ ਡਰ ਪਿਆ?
ਨਹੀਂ, ਇੱਥੇ ਕੋਈ ਜ਼ਿਆਦਾ ਖਤਰਾ ਸੀ ਭੈਣਾਂ ਇਹਨਾਂ ਨੂੰ।
ਕਿਸਾਨਾਂ ਦੇ
ਜਿੱਦਾਂ ਹੁਣ ਉਹ ਸਾਰ ਹੋਣੀ ਕਹਿੰਦੇ ਵੀ ਜੇ ਇਹਨਾਂ ਨੂੰ ਬਣਾਤਾ, ਮੈਨੂੰ ਬਣਾਤਾ, ਤੁਹਾਨੂੰ ਬਣਾਤਾ, ਤੁਸੀਂ ਵੀ ਇਦਾਂ ਦੇ ਹੋ ਜਾਣਾ। ਗੱਲ ਸਿਸਟਮ ਇਹ ਵਾ ਵੀ ਜੇ ਤੁਹਾਨੂੰ ਪਤਾ ਵੀ ਆਹ 10 ਬੰਦੇ ਪੁਲਿਸ ਦੇ ਮਾੜੇ ਆ, ਤੇ ਫਿਰ ਆਪਾਂ ਵਿੱਚ ਭਰਤੀ ਕਰਾਈਏ ਆਪਣੇ ਬੱਚੇ, ਫਿਰ ਦੇਖੀਏ, ਉਹਨਾਂ ਨੂੰ ਪੁੱਛੀਏ। ਅਸੀਂ ਵੀ, ਮੇਰੀ ਇੱਕ ਇੱਧਰ ਧਿਆਨ ਕਰੋ, ਅਸੀਂ ਵੀ
ਜਿਹੜੇ
ਹਾਂਜੀ।
ਕਿੰਨੇ ਜਾਣ ਦੇਣਾ ਪੁਲਿਸ ਸਾਡੇ ਬੱਚਿਆਂ ਨੂੰ? ਆਖਣਾ ਤੁਸੀਂ ਬਹਿਓ ਘਰ।
ਕਿਉਂ?
ਮੈਂ ਪਹਿਲਾਂ ਨਸ਼ਾ ਨਾਲ ਮਰਾ ਦੇਣੇ ਆ।
ਨਹੀਂ, ਇੱਕ ਮਿੰਟ, ਇੱਕ ਮਿੰਟ।
ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ। ਆਹ ਜਿੰਨੇ ਬੰਦੇ ਖੜੇ ਆ, ਆਹ ਲੜਕੀਆਂ ਖੜੀਆਂ।
ਨਹੀਂ, ਠੀਕ ਆ, ਤੁਸੀਂ ਸਾਡੇ ਹੀ ਏ, ਪਰ ਇਹ ਵੀ ਆਹ ਨਾ ਬਣਾ ਕੇ ਢਾਹ ਸਾਡੇ ਸਾਹਮਣੇ ਖਲੋਤੇ, ਸਰਕਾਰੀ ਢਾਹ ਵਾ।
ਤੁਹਾਡੀ ਪ੍ਰੋਟੈਕਸ਼ਨ ਲਈ।
ਨਹੀਂ, ਸਾਡੀ ਤਾਂ ਕਿਹੜੇ ਕੋਲੇ ਹੋ ਜਾਂਦੀ ਆ?
ਉਹ ਸਾਡੀ ਪ੍ਰੋਟੈਕਸ਼ਨ ਤੇ ਪਤਾ ਕਿਹੜੀ ਕਰਦੇ ਨੇ। ਹਾਂ। ਔਰ ਉਹ ਰੋਜ਼ ਰਾਹਾਂ ਰਸਤਿਆਂ ਦੇ ਦਾਤਰ ਫਿਰਦਾ ਲੋਕਾਂ ਨੂੰ, ਸਾਡੀ ਪ੍ਰੋਟੈਕਸ਼ਨ ਪਤਾ ਕਿਹੜੀ ਹੋਣ ਡਈ ਆ।
ਤੁਸੀਂ ਆਂਦੇ ਕਿਸਾਨਾਂ ਦੇ ਪੁੱਤ ਨਹੀਂ ਅਸੀਂ।
ਜੇ ਤਾਂ ਕੋਈ ਗੱਲ ਸਾਡੇ ਵੱਲ ਦੀ ਗੱਲ ਵਰਦੀ ਆ ਨਾ, ਗੱਲ ਤੁਹਾਨੂੰ ਸਾਰੀ ਸਮਝ।
ਰੋਕਣ ਕਿਉਂ ਡਿਆ ਜੇ ਫਿਰ ਕਿਸਾਨਾਂ ਨੂੰ?
ਇਹ ਅਸਲ 'ਚ ਜਿਹੜੀ ਤੁਸੀਂ ਵਰਦੀ ਪਾਉਣ ਲੱਗਾ ਸਹੁੰ ਖਾਧੀ ਸੀ ਨਾ, ਜੇ ਤੁਸੀਂ ਉਹ ਸਹੁੰ ਦੇ ਤਰੀਕੇ ਅਨੁਸਾਰ ਚੱਲੋ, ਫੇਰ ਤੁਸੀਂ ਇੱਥੇ ਨਾ ਖੜੇ ਚੱਲੋ।
ਇੱਕ ਮਿੰਟ, ਇੱਕ ਮਿੰਟ, ਸਾਡੀ ਸਹੁੰ ਨੂੰ ਚੈਲੰਜ ਕੀਤਾ ਤੁਸੀਂ, ਤੇ ਜਿਹੜੀ ਤੁਸੀਂ ਬੱਤੀਆਂ ਨੇ ਖਾਧੀ ਸੀ, ਤੁਸੀਂ ਇਕੱਠੇ ਕਿਉਂ ਨਹੀਂ ਹੋਏ?
ਕਿਹੜੀ?
ਜਿਹੜੇ ਤੁਸੀਂ ਕਿਉਂ ਵੱਖੋ ਵੱਖਰੇ ਹੋ?
ਕਿਉਂ, ਅਸੀਂ ਕਿਹੜੀ ਸਹੁੰ ਖਾਧੀ?
ਕਮਾਲ ਕਰੀ ਜਾਂਦੇ ਹੋ।
ਵੱਖੋ ਵੱਖਰੇ ਕੋਈ ਨਹੀਂ ਰਹੇ।
ਕਿਹੜੀ ਸਹੁੰ, ਅਸੀਂ ਕਿਹੜੀ ਭੰਨੀ ਆ ਸਹੁੰ, ਦੱਸੋ?
ਤੁਸੀਂ ਹਾਂ ਸਹੁੰ ਭੰਨੀ, ਬਿਲਕੁਲ ਭੰਨੀ ਤੁਸੀਂ।
ਕਿਹੜੀ ਭੰਨੀ?
ਤੁਸੀਂ ਕਾਨੂੰਨ ਅਨੁਸਾਰ ਚੱਲਦੇ ਹੀ ਨਹੀਂ ਹੈਗੇ।
ਅਸੀਂ ਕਾਨੂੰਨ ਦਾ ਕਿਹਾ ਵੀ ਰਸਤਾ ਨਹੀਂ ਰੋਕਣ ਦੇਣਾ, ਤੁਸੀਂ ਜਿੰਦਾਬਾਦ ਕਰੋ, ਮੁਰਦਾਬਾਦ ਕਰੋ, ਅਸੀਂ ਰੋਕਿਆ ਤੁਹਾਨੂੰ?
ਮੈਂ ਕਹਿੰਦਾ ਸ਼ਾਂਤ
ਇਹ ਨਹੀਂ ਯਾਰ ਕਰੀਦਾ, ਕਿਸੇ ਦੇ ਪਰਸਨਲ ਨਹੀਂ ਅਟੈਕ ਕਰੀਦੇ।
ਤੁਸੀਂ ਦੱਸੋ, ਸ਼ਾਂਤਮਈ ਤਰੀਕੇ ਨਾਲ ਸਵਾਲ ਕਰਨ ਦਾ ਸਾਨੂੰ ਅਧਿਕਾਰ ਹੈਗਾ ਕਿ ਨਹੀਂ ਹੈਗਾ?
ਕਰੋ, ਤੁਹਾਨੂੰ ਰੋਕਿਆ।
ਫਿਰ ਤੁਸੀਂ ਸਾਨੂੰ ਡੱਕ ਕਿਉਂ ਰਹੇ ਹੋ? ਤੁਸੀਂ ਸਾਡੇ ਸਾਹਮਣੇ
ਖਲੋ ਜਾ, ਤੁਸੀਂ ਰਸਤਾ ਕਿਉਂ ਰੋਕਦੇ ਜੀ? ਰਸਤਾ ਕਿਉਂ ਰੋਕਦੇ ਜੀ ਤੁਸੀਂ?
ਨਹੀਂ ਰੋਕਣਾ, ਨਹੀਂ ਰੋਕਣਾ। ਅਸੀਂ ਤਾਂ ਤੁਹਾਨੂੰ ਕਿਹਾ ਰੋਕਿਆ।
ਬਹਿ ਜਾਓ, ਤੁਹਾਨੂੰ ਪਾਣੀ ਵੀ ਪਿਆਵਾਂਗੇ।
ਅਸੀਂ ਤਾਂ ਐਸਐਚਓ ਸਾਹਿਬ ਤੁਹਾਨੂੰ ਕਿਹਾ, ਅਸੀਂ ਤਾਂ ਤੁਹਾਨੂੰ ਕਿਹਾ ਰੋਕੋ ਉਹਨਾਂ ਨੂੰ, ਇੱਥੇ ਗੱਲ ਕਰਾਓ ਸਾਡੀ।
ਪੰਜ ਬੰਦੇ ਦੇ ਦਿਓ, ਉੱਥੇ ਲੈ ਜਾਂਦੇ।
ਕਿੱਥੇ?
ਪੰਜ ਬੰਦੇ ਦੇ ਦਿਓ।
ਪੰਜ ਬੰਦੇ ਉੱਥੇ
ਇਹਨਾਂ ਦੇ ਵਿੱਚ ਸਵਾਲ ਕਰਨੇ ਆ, ਇੱਥੇ ਆ ਕੇ ਜਵਾਬ ਦੇਣਾ।
ਕੈਬਨਿਟ ਮੰਤਰੀ ਨੂੰ ਮੈਂ ਲਿਆ ਸਕਦਾ।
ਤੇ ਫਿਰ ਸਾਡੇ ਸਾਹਮਣੇ ਕੋਈ ਫਰਕ ਜੀ?
ਇੱਥੇ ਲਿਆਓ।
ਫਿਰ ਤੁਸੀਂ ਆ ਕੇ ਸਾਨੂੰ ਧਮਕੀਆਂ ਵੀ ਦੇਈ ਜਾਓ।
ਤੁਹਾਨੂੰ ਮੈਂ ਕਹਿਣ ਡਿਆ।
ਤੇ ਡੀਐਸਪੀ ਸਾਹਿਬ, ਨਹੀਂ, ਡੀਐਸਪੀ ਸਾਹਿਬ ਲੈ ਆਉਂਦੇ ਆ, ਡੀਐਸਪੀ ਸਾਹਿਬ ਲੈ ਆਉਂਦੇ ਵੱਡੇ ਤੁਹਾਡੇ ਤੋਂ, ਇਹ ਲੈ ਆਉਂਦੇ ਆ।
ਭਾਜੀ ਲਿਆਓ, ਤੁਸੀਂ ਇੱਥੇ ਗੱਲਬਾਤ ਕਰਾਓ, ਕੋਈ ਕਿਸੇ ਨੂੰ
ਤੁਹਾਡੇ ਗੜੀ ਹੱਥ ਜੋੜ ਕੇ ਬੇਨਤੀ, ਵੋਟਾਂ ਨਾ ਪਾਇਓ।
ਸਵਾਲ ਕਰਨਾ ਆ ਤੁਸੀਂ ਪੋਲੀਆਂ ਪੋਲੀਆਂ ਗੱਲਾਂ ਨਾ ਇਹ ਉਲਝਾਓ ਨਾ ਸਾਨੂੰ। ਤੁਸੀਂ ਜਿਹੜਾ ਲੰਮੇ ਇਹ ਸਾਨੂੰ ਠੀਕ ਆ, ਇਹ ਲੰਮੇ ਜਿਹੜੇ ਇੰਨਾ ਕਿ ਅਸੀਂ ਸਮਝ ਚੁੱਕੇ ਆ, ਠੀਕ ਹੈ ਜੀ। ਇਹ ਇੰਨੇ ਭੋਲੇ ਨਹੀਂ ਰਹਿ ਗਏ ਲੋਕ ਹੁਣ।
ਸਮਝੇ ਹੁੰਦੇ ਨਾ, ਤੇ ਅੱਜ ਆਹ ਦਿਨ ਆਪਾਂ ਨੂੰ ਵੇਖਣੇ ਨਾ ਪੈਂਦੇ।
ਠੀਕ ਹੈ ਜੀ। ਲੱਲੇ ਮਨਦੀਪ ਸਿੰਘ ਸਿੱਧੂ ਨੂੰ ਦਿੱਤੇ ਉੱਥੇ ਕਿ ਹਾਂ ਜੀ ਵੇਖੋ ਭਾਈ, ਤੁਸੀਂ ਸਾਡੇ ਭਰਾ ਜੇ, ਅਸੀਂ ਤੁਹਾਡੇ ਬੱਚੇ ਆ। ਤੇ ਮੁੜ ਕੇ ਉਹ ਲੱਲੇ ਦੇ ਕੇ ਫਿਰ ਲਾਠੀ ਚਾਰਜ ਕੀਤਾ ਬਜ਼ੁਰਗਾਂ ਦੇ।
ਆਉਣੇ ਇਹ ਤੁਹਾਡੇ ਤੇ ਇੰਨੀ ਨੈਗੇਟਿਵਿਟੀ ਕਿਉਂ ਆ? ਤੁਸੀਂ ਮਾਹੌਲ ਨੂੰ ਚੇਂਜ ਕਰਨ ਵਾਲੇ ਬੰਦੇ, ਤੁਹਾਡੇ ਮੈਂ ਵੇਖਿਆ ਡੀਐਸਪੀ ਸਾਹਿਬ ਦੀ ਇੰਨੀ ਨੈਗੇਟਿਵਿਟੀ ਨਜ਼ਰ ਆਉਂਦੀ, ਤੁਹਾਡੇ 'ਚ ਕੋਈ ਨੈਗੇਟਿਵਿਟੀ ਹੋਣਾ ਹੀ ਕੁਝ ਨਹੀਂ। ਕਰਕੇ ਛੱਡਾਂਗੇ ਨਾ, 5-7 ਸਾਲਾਂ 'ਚ ਬਦਲਾਅ ਹੋਵੇਗਾ ਜੀ। ਅਮਰਿੰਦਰ ਸਿੰਘ ਮੱਲ ਵਾਲੇ ਗੱਲ ਕਰਦੇ। ਮੈਂ ਨਹੀਂ ਕਹਿੰਦਾ ਵੀ 100% ਆ ਜੂ, ਮੋਟਾ ਮੋਟਾ ਬਦਲਾਅ ਲਿਆਵਾਂਗੇ।
ਮੇਰੀ ਗੱਲ ਸੁਣੋ।
ਹਾਂ।
ਪੰਜਾਬੀ ਨਹੀਂ ਇਕੱਠੇ ਹੋ ਸਕਦੇ।
ਹੋਣਗੇ, ਹੋਣਗੇ, ਜੇ ਤੁਹਾਡੇ ਵਰਗੇ ਭਰਾ ਸਾਥ ਦੇਣ ਨਾ, ਫੇਰ ਹੋਣਗੇ।
ਅਸੀਂ ਰਿਟਾਇਰਮੈਂਟ ਤੋਂ ਬਾਅਦ ਸਾਥ ਦੇਵਾਂਗੇ ਤੁਹਾਡਾ, ਪਹਿਲਾਂ ਨਹੀਂ।
ਨਹੀਂ, ਬਸ।
ਚਲੋ ਠੀਕ ਹੈ ਜੀ, ਉਦੋਂ ਨੂੰ ਠੀਕ ਹੈ ਜੀ, ਤੁਸੀਂ ਆਉਂਦੇ ਕਿ ਨਹੀਂ ਆਉਂਦੇ ਦੇਖਾਂਗੇ।
ਪਰ ਜੇ ਕਿਸਾਨ ਦਾ ਪੁੱਤ ਸੀ, ਤੂੰ ਵਰਦੀ ਲਾਹ ਕੇ ਖੜੋ ਸਕਦਾ ਸੀ ਨਾਲ।
ਤੁਸੀਂ ਜਿੰਨੇ ਜਣੇ ਖਲੋਤੇ ਜੇ ਨਾ, ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦਾ ਪੁੱਤ ਭਤੀਜਾ ਪੁਲਿਸ ਚ ਹੋਣਾ, ਉਹ ਵੀ ਸਾਡੇ ਵਾਂਗੂ ਇਸ ਤਰ੍ਹਾਂ ਹੀ ਖਲੋਤਾ ਹੋਣਾ।
ਤੁਹਾਡੇ ਹੈ ਕੋਈ ਰਿਸ਼ਤੇਦਾਰ?
ਹੈਗੇ ਆ ਸਾਰੇ।
ਨਹੀਂ ਹੈਗੇ, ਸਾਰੇ ਦੇ।
ਇੱਕ ਮਿੰਟ, ਇੱਕ ਮਿੰਟ। ਚਲੋ ਇਸ ਗੱਲ ਦਾ ਲਿਆਓ ਉਹਨਾਂ ਕੋਲ ਸਵੇਰੇ ਵਰਦੀ ਲਾਹ ਕੇ ਤਾਂ ਤੁਹਾਡੇ ਨਾਲ ਆਉਣ। ਇੱਕ ਵੀ ਲਿਆਓ, ਲੈ ਲਿਆਓ, ਲਿਆਓ।
ਛੱਡਣ ਨੂੰ ਤਿਆਰ ਆ।
ਇੱਕ ਪਾਸੇ ਕਹਿੰਦੇ ਆ ਸਾਡੇ ਬੱਚੇ ਪੁਲਿਸ 'ਚ ਜਾਣੇ ਨਹੀਂ, ਆਪਾਂ ਭਰਤੀ ਵੀ ਮੰਗਦੇ ਆ।
ਜਿੱਥੇ ਧਰਨਾ ਲੱਗਦਾ ਸੀ, ਕਦੀ ਧਰਨੇ ਵਾਲਿਆਂ ਨੂੰ ਰੋਕਿਆ ਨਹੀਂ ਜਾ ਕੇ ਉਹਨਾਂ।
ਬੜੇ ਬੜੇ ਪੁਲਿਸ ਅਫਸਰ, ਨਹੀਂ ਨਹੀਂ, ਬੜੇ ਬੜੇ ਪੁਲਿਸ ਅਫਸਰ ਆ, ਚਲੋ ਜੇ ਆ ਜਾਂਦੇ ਹੁਕਮ ਤਾਂ ਬੜੇ ਤਰੀਕੇ ਨਾਲ ਡੀਲ ਕਰਦੇ ਆ। ਹੁਣ ਉਹਨੇ ਐਸਐਚਓ ਹਰਪ੍ਰੀਤ ਜਿਹੜਾ ਸ਼ੰਭੂ ਬਾਰਡਰ ਵਾਲਾ, ਉਹਨੇ ਬਲਵੰਤ ਆਪਣਾ ਬਰਾਮਕੇ ਨੂੰ ਕੁੱਟਿਆ ਰੰਜਿਸ਼ ਚ, ਹੱਡੀਆਂ ਪਸਲੀਆਂ ਤੋੜੀਆਂ ਦੀਆਂ ਹਰਪ੍ਰੀਤ ਨੇ, ਐਸਐਚਓ ਨੇ।
ਉਹ ਰੰਜਿਸ਼ ਯਾਰ, ਤੁਹਾਡੀ ਕਾਹਦੀ ਰੰਜਿਸ਼?
ਲਾਠੀ ਚਾਰਜ ਕੀਤਾ ਉੱਤੇ ਉਹਨਾਂ ਨੇ।
ਆਪਣੇ ਨਿੱਤ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ ਉਹ ਸਟੇਜ ਦੇ ਉੱਤੇ, ਉਹਨੂੰ ਕਹਿੰਦਾ ਵੀ ਤੂੰ ਸੁਖਮਨੀ ਸਾਹਿਬ ਦਾ ਪਾਠ ਕਰਦਾ, ਤੂੰ ਅਰਦਾਸਾਂ ਗਲਤ ਕਰਦੇ, ਫਲਾਣ ਕਰਦੇ ਆ। ਉਹਨੂੰ ਤਾਂ ਕੁੱਟਿਆ ਉਹਨੂੰ ਫੜ ਕੇ ਰੰਜਿਸ਼ ਨਾਲ।
ਰੰਜਿਸ਼ ਨਾਲ ਕੁੱਟਿਆ, ਦੱਸੋ ਕੀ ਮਾੜਾ ਕੰਮ
ਚਲੋ ਮਾੜੀ ਗੱਲ ਹੈ ਜੇ ਜੇ
ਡਾਂਗਾ ਮਾਰੀਆਂ ਵਿਚਾਰਾ
ਇੱਥੇ?
ਜੇ ਮੇਰੀ ਇੱਕ ਮਿੰਟ, ਮੇਰੀ ਗੱਲ ਦਾ ਜਵਾਬ ਦਿਓ।
ਅੰਮ੍ਰਿਤਧਾਰੀ ਬੰਦਾ, ਉਹ ਰੱਬ ਦਾ ਨਾਮ ਲੈਣ ਵਾਲਾ ਬੰਦਾ ਉਹ।
ਦੇਖੋ, ਸਾਡੀ ਡਿਊਟੀ ਆ ਪ੍ਰੋਟੋਕੋਲ ਦੇ ਮੁਤਾਬਕ ਮੰਤਰੀ ਸਾਹਿਬਾਨ, ਸੀਐਮ ਸਾਹਿਬਾਨ ਜਾਂ ਕੋਈ ਵੀ ਐਮਐਲਏ ਸਾਹਿਬਾਨ, ਉਹਨਾਂ ਨੂੰ ਪ੍ਰੋਟੈਕਟ ਕਰਨਾ ਜਾਂ ਜਿਹੜਾ ਹੈਗਾ।
ਹਾਂਜੀ
ਦੇਖੋ, ਤੁਹਾਨੂੰ ਅਸੀਂ ਇਹ ਕਹਿੰਦੇ ਕਾਨੂੰਨ ਕੀ ਕਹਿੰਦਾ, ਤੇ ਕਾਨੂੰਨ ਇਹ ਕਹਿੰਦਾ ਵੀ ਤੁਸੀਂ ਪ੍ਰੋਟੈਸਟ ਕਰੋ, ਜਿੰਦਾਬਾਦ ਕਰੋ, ਮੁਰਦਾਬਾਦ ਕਰੋ।
ਤੁਸੀਂ
ਸਾਰੀ
ਸੁਣ ਲਓ ਪਹਿਲਾਂ ਤੁਸੀਂ ਕਹਿੰਦੇ,
ਇੱਕ ਮਿੰਟ, ਤੁਸੀਂ ਇਹ ਮੰਨਦੇ ਕਿ ਉਹਨੇ ਮਾੜਾ ਕੀਤਾ ਜਿਹੜਾ ਬੈਰਾਮ ਨੂੰ ਕੁੱਟਿਆ ਉੱਥੇ?
ਮੈਂ ਤਾਂ ਉਸ ਚੀਜ਼ ਨੂੰ ਕਹਿੰਦਾ ਕਿ ਇੱਕ ਮਿੰਟ, ਮੇਰੀ ਗੱਲ ਸੁਣੋ।
ਸਾਰੀ ਪੰਜਾਬ ਪੁਲਿਸ ਲੀਡਰਾਂ ਨੂੰ ਪ੍ਰੋਟੈਕਟ ਕਰਦੇ ਲੱਗੀ ਆ, ਆਮ ਜਨਤਾ ਦਾ ਮਤਲਬ ਨਹੀਂ।
ਉੱਥੋਂ ਦੀ ਸਿਚੁਏਸ਼ਨ ਕੀ ਆਈ? ਹੁਣ ਦੇਖੋ, ਆਪਾਂ ਪਿਆਰ ਨਾਲ ਆਪਾਂ ਭੈਣਾਂ ਭਰਾਵਾਂ ਵਾਂਗੂ ਗੱਲਾਂ ਕਰਦੇ ਆਂ। ਹੁਣ ਜੇ ਮੇਰੇ ਕੋਲ ਬਾਂਹ ਤੇ ਮਾਰ ਦੂਗਾ ਤਾਂ ਫਿਰ ਮੈਂ ਕੀ ਕਰੂੰਗਾ ਉੱਥੇ?
ਜੇ ਮੇਰੇ ਤੇ ਕੋਈ ਫੋਰਸ ਕਰੂਗਾ।
ਉਹ ਤੇ ਸ਼ਾਂਤਮਈ ਬੈਠਾ
ਉਹ ਯਾਰ, ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ, ਮੈਂ ਉਹ ਤੱਕ ਕੀ ਕਮੈਂਟਸ ਦੇ ਸਕਦਾ? ਅਗਰ ਦੇਖੋ, ਹੁਣ ਮੇਰੀ ਗੱਲ ਸੁਣ, ਤੁਸੀਂ ਆਏ ਹੋ, ਤੁਹਾਨੂੰ ਅਸੀਂ ਪਿਆਰ ਨਾਲ ਸਮਝਾਈ ਜਾਂਦੇ ਹਾਂ ਵੀ ਯਾਰ ਗੱਲ ਇਦਾਂ ਨਹੀਂ, ਤੁਸੀਂ ਪ੍ਰੋਟੈਸਟ ਕਰਨਾ ਕਰੋ, ਪਰ ਆਪਾਂ ਰਸਤਾ ਨਹੀਂ ਰੋਕਣ ਦੇਣਾ ਕਿਸੇ ਵੀ ਕੋਸਟ ਤੇ ਨਹੀਂ।
ਰਸਤਾ ਭਾਜੀ ਤੁਸੀਂ ਰੋਕਿਆ, ਅਸੀਂ ਤਾਂ ਰੋਕਿਆ ਨਹੀਂ, ਅਸੀਂ ਤਾਂ ਸਾਈਡ ਤੇ ਖੜੇ।
ਇਹੀ ਗੱਲ ਸਰਕਾਰ ਕਹਿੰਦੀ ਸੀ, ਰਸਤਾ ਜਿਹੜਾ ਕਿਸਾਨਾਂ ਨੇ ਮਜ਼ਦੂਰਾਂ ਨੇ ਰੋਕਿਆ, ਜੇ ਇਹਨਾਂ ਨੂੰ 92 ਸੀਟਾਂ ਦੇ ਜੁਰਤ ਹੁੰਦੀ ਨਾ ਤੇ ਕਹਿੰਦੇ ਹਰਿਆਣੇ ਦੀ ਸਰਕਾਰ ਨੇ ਰੋਕਿਆ।
ਜੋ ਚੀਜ਼, ਇੱਕ ਮਿੰਟ।
ਜੁਰਤ ਕਿੱਥੋਂ ਲੈਣੀ ਸੀ?
ਜੋ ਕਾਨੂੰਨ ਬਣਦਾ ਉਸੇ ਨਾਲ।
ਬੀਜੇਪੀ ਦੀ ਬੀ ਟੀਮ ਆ।
ਜੋ ਕਾਨੂੰਨ ਫਿਰ ਜੋ ਤੁਸੀਂ ਉਸ ਹਿਸਾਬ ਨਾਲ ਚੱਲੋ, ਪੁਲਿਸ ਦਾ ਤਾਂ ਕੋਈ ਆਪਣਾ ਹੈ ਹੀ ਕੁਝ ਨਹੀਂ।
ਜੁਰਤ ਕਿੱਥੋਂ ਲੈਣੀ ਸੀ?
ਕੋਈ ਗੱਲ ਨੀ, ਠੀਕ ਆ।
92 ਸੀਟਾਂ ਦੇ ਕੇ ਘੱਲਿਆ, ਜੇ ਅਜੇ ਵੀ ਜੁਰਤ ਨਹੀਂ ਵਰਤੀ, ਸਾਡੇ ਸਾਰੀ ਠੀਕਰਾ ਭਰੇਗਾ ਵੀ ਇਹਨਾਂ ਰਾਹ ਰੋਕਿਆ। ਸ਼ੰਭੂ ਬਾਰਡਰ ਤੱਕ ਪੁਲ ਤੋਂ ਲੋਕ ਹੋ ਹੋ ਮੁੜਦੇ ਰਹੇ। ਰਾਤ ਰੋਕਿਆ ਸ਼ੰਭੂ।
92 ਦੀਆਂ 92 ਆਪਾਂ ਲੈਣੀਆਂ ਸਾਰਿਆਂ ਨੇ, ਫਿਕਰ ਨਾ ਕਰੋ।
ਮੈਂ ਕਿਹਾ ਭਾਈ ਸਾਹਿਬ,
ਇਹ ਅਗਲੇ ਜਿਹੜੇ 20 ਕਰੋੜ 30 ਕਰੋੜ ਦੇ ਕੇ, 20 30 ਕਰੋੜ ਦੇ ਕੇ ਟਿਕਟ ਲੈਂਦੇ ਆ।
ਸਾਡੇ ਵੱਲੋਂ ਅਕਾਲੀ ਆ ਜਾਣ, ਕਾਂਗਰਸ ਆ ਜਾਣ, ਸਾਡੇ ਕੋਲ ਇਹੋ ਹੀ ਆ।
92 ਦੇ ਅਸੀਂ ਵੀ ਵੋਟਾਂ
ਹਾਂ, ਸਾਡੇ ਕੋਲ ਇਹੋ ਹੀ ਆ।
ਬੜਾ ਵਧੀਆ, ਬੜਾ ਵਧੀਆ ਜਿਹੜਾ ਤੁਸੀਂ ਤਰੀਕਾ ਵਰਤ ਰਹੇ, ਬਹੁਤ ਵਧੀਆ ਤੁਹਾਡਾ, ਕੋਈ ਗੱਲ ਨਹੀਂ, ਠੀਕ ਆ। ਤੁਹਾਡਾ ਤਰੀਕਾ ਬਹੁਤ ਵਧੀਆ ਜੋ ਤੁਸੀਂ ਵਰਤ ਰਹੇ ਜੀ ਨਾ, ਉਹ ਵੇਖ ਰਹੇ ਸਾਰੇ, ਠੀਕ ਆ ਜੀ।
ਮਿੱਠੀ ਗੋਲੀ, ਮਿੱਠੀ ਗੋਲੀ ਦੇਣ।
ਨਹੀਂ, ਉਹ ਠੀਕ ਆ, ਮਿੱਠੀ ਗੋਲੀ।
ਪ੍ਰੈਕਟਿਸ ਹੀ ਇਹਦੀ ਆ, ਇਹਨੇ ਪ੍ਰੈਕਟਿਸ ਹੀ ਇਹਦੀ ਕਰਾਈ ਜਾਂਦੀ ਆ।
ਵੋਟਾਂ ਪਾਉਣ ਲਈ ਤਿਆਰ ਹੋ ਗਏ, ਤੁਹਾਨੂੰ ਹੋਰ ਦੱਸੋ ਕੀ?
ਲੈਂਦੇ ਨਹੀਂ ਨਾ ਵੋਟਾਂ।
ਮਿੱਠੀ ਗੋਲੀ ਦੇ ਕੇ ਤੇ ਤਾਈਓ ਦੂਜੇ ਬੰਨੇ ਦੀ ਬੁਰਕਾ ਪਾ ਕੇ ਉਹਨੂੰ ਕੱਢਿਆ ਹੀ ਨਹੀਂ।
ਤੁਹਾਨੂੰ ਤੁਸੀਂ ਖਲੋਣਾ, ਅਸੀਂ ਮੁੱਕਨੇ ਤੁਹਾਨੂੰ ਵੋਟਾਂ।
ਹਾਂ।
ਤੇ ਅਫਸਰ ਹੀ ਖਲੋਣੇ ਆ, ਮਾੜਾ ਬੰਦਾ ਥੋੜੀ ਖਲੋਂਦਾ ਨਾ, ਅਫਸਰ ਹੀ ਖਲੋਣੇ ਆ ਵੱਡੇ ਵੱਡੇ।
ਤੇ ਬਣਾਈ ਜਿਹੜਾ ਸਭ ਉਹ ਕਹਿੰਦਾ ਦਊਂਗਾ, ਮੈਂ ਹਰਿਆ ਪੈਨ ਚਲਾਉਂਗਾ। ਜਿਹੜਾ ਕਹਿੰਦਾ ਸੀ ਤਾਂ ਕਿਸਾਨਾਂ ਦਾ ਮੈਂ ਧਰਨਾ ਨਹੀਂ ਲੱਗਣ ਦਊਂਗਾ, ਤੇ ਉਹਨੇ ਸਭ ਕੁਝ ਕਰਵਾਤਾ। ਜਿਹੜਾ ਕਹਿੰਦਾ ਆਪ ਖੁਦ ਮੰਗਦਾ ਸੀ ਐਮਐਸਪੀ ਦਿਓ ਮੈਨੂੰ, ਤੇ ਉਹ ਧਰਨੇ ਵਾਲਾ ਇਹੋ ਹੀ ਭਗਵੰਤ ਮਾਨ ਹੀ।
ਚੁਟਕੀ ਨਾਲ ਦਿੰਦੇ ਸੀ ਅਗਲੇ।
ਚੁਟਕੀ ਨਾਲ ਦਿੱਤੇ ਆ।
ਕੋਈ ਪੰਜ ਸੱਤ ਹੀ ਬਣਾ ਲਓ ਜਿਹੜੀ ਤੁਹਾਡੀ ਇੱਥੇ ਉੱਥੇ ਗੱਲ ਤੇ ਹੋਵੇ ਜਾ ਕੇ।
ਆ ਬੀਬੀ ਕਹਿੰਦੀ ਚੁਟਕੀ ਨਾਲ ਐਮਐਸਪੀ ਦਊ, ਹੁਣ ਕਿੱਥੇ ਚਲ ਗਈ ਉਹ? ਤੇ ਅਸੀਂ ਸਵਾਲ ਇਹੋ ਪੁੱਛਣੇ ਉਹਨਾਂ ਨੂੰ, ਅਸੀਂ ਗਲਤ ਥੋੜਾ ਕਹਿਣ ਡਏ ਆ।
ਇਹ ਤਾਂ ਫਿਰ ਕਿੰਨਾ ਚਿਰ, 75 ਸਾਲ
ਜਿਹੜਾ ਹੁਣ ਜਿਹੜਾ ਬੈਰਾਮ ਕੇ ਆ ਬਲਵੰਤ ਸਿੰਘ ਵਿਚਾਰੇ ਮਾਰਿਆ, ਡੰਡਾ ਨਹੀਂ ਮਾਰ ਸਕਦਾ।
ਕੀ ਕਰੀਏ? ਕੀ ਕਰੀਏ ਹੁਣ, ਲੋਕਤੰਤਰ ਦੇ ਵਿੱਚ ਕਰ ਕੀ ਸਕਦੇ ਆ? ਆਹੀ ਆ ਪ੍ਰੋਟੈਸਟ, ਕੀ ਦੱਸੋ ਕੀ ਕਰੀਏ ਅਸੀਂ?
ਸਰ ਜੀ, ਅਸੀਂ ਨਾਲ ਰਹੇ ਉਹਦੇ।
ਕੀ ਕਰੀਏ ਸਾਨੂੰ ਤੁਸੀਂ ਦੱਸ ਦਿਓ ਨਾ।
ਉਹ ਰੱਬ ਦਾ ਨਾਮ ਲੈਣ ਵਾਲਾ ਬੰਦਾ ਸੀ ਵਿਚਾਰਾ, ਤੇ ਉਹਨੂੰ ਵਿਚਾਰੇ ਨੂੰ ਉਹਦੇ ਡਾਂਗਾਂ ਨਾਲ ਕੁੱਟਿਆ, ਲੱਤਾਂ।
1,40,000 ਬੰਦਾ ਬਿਜਲੀ ਬੋਰਡ ਤੇ ਕੰਮ ਕਰਦਾ ਸੀ, ਮਹਿਜ਼ 25 ਤੋਂ 30 ਹਜ਼ਾਰ ਰਹਿ ਗਿਆ, ਉਹ ਵੀ ਦੂਜੀਆਂ ਸਟੇਟਾਂ ਦੇ ਵਿੱਚ ਲੱਗੇ ਬੰਦੇ ਆ ਕੇ। ਤੇ ਤੁਸੀਂ ਦੱਸੋ, ਇਹਦੇ ਗ੍ਰਿਡ ਵੱਧ ਗਏ, ਟਰਾਂਸਫਾਰਮਰ ਵੱਧ ਗਏ, ਸਟਰਕਚਰ ਵੱਧ ਗਿਆ, ਮੁਲਾਜ਼ਮ ਕਿਉਂ ਸੁੰਗੜਦੇ ਜਾਂਦੇ ਆ?
ਅੱਛਾ ਸੁਣੋ ਹੁਣ ਮੇਰੀ ਗੱਲ, ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਕਰਨੀ ਮੈਂ, ਕੋਈ ਨਾ ਬੋਲਿਓ ਜੀ।
ਉਹਦਾ ਨੁਕਸਾਨ ਕਿਹਦਾ?
ਕੋਈ ਨਾ ਬੋਲਿਓ। ਇਹਦਾ ਬੜਾ ਵਧੀਆ ਤੁਹਾਨੂੰ ਇੱਕ ਹੱਲ ਦੱਸਣ ਲੱਗਾ ਵਾਂ। ਇਹ ਜਿਹੜੀ ਤੂੰ ਗੱਲ ਕੀਤੀ ਆ, ਇਹਦਾ ਫੈਸਲਾ ਸਟੇਟ ਗਵਰਨਮੈਂਟ ਲੈ ਸਕਦੀ ਹੈ ਨਾ। ਬਾਹਰਲੇ ਸਟੇਟਾਂ ਦਾ ਭਰਤੀ ਨਹੀਂ ਕਰਨਾ, ਅਸੀਂ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਵਾ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਵਾ। ਜਿੰਨੀਆਂ ਵੀ 200, 1000, 500 ਜਿੰਨੀ ਵੀ ਫੈਸਲੇ ਲੈਣੇ ਆ, ਸੀਐਮ ਨੇ ਲੈਣੇ ਹੁੰਦੇ ਆ ਨਾ। ਤੇ ਸੀਐਮ ਜਿਹੜਾ ਵਾ, ਜੇ ਆਪਣੇ ਕਿਸਾਨਾਂ ਦੀ ਬਹੁ ਗਿਣਤੀ ਆ, ਆਪਣਾ ਇਕੱਠ ਆ, ਅਸੀਂ ਆਪਣਾ ਕਿਉਂ ਨਹੀਂ ਬਣਾ ਲੈਂਦੇ? ਆਪਣਾ ਬਣਾਈਏ।
ਠੀਕ।
ਮੈਂ ਤੁਹਾਨੂੰ ਇੱਕ ਗਰੰਟੀ ਦੇ ਦਿੰਦਾ ਲਿਖ ਕੇ ਚਿੱਟੇ ਕਾਗਜ਼ ਤੇ, ਜਿੰਨਾ ਚਿਰ ਤੱਕ ਤੁਸੀਂ ਆਪਣਾ ਬੰਦਾ ਸੀਐਮ ਨਾ ਬਣਾਇਆ, ਰੁਲਦੇ ਰਹੋ ਸੜਕਾਂ ਤੇ ਜਿੰਨਾ ਰੁਲਦੇ ਰਹੋ।
ਇਹ ਹੁਣ ਸੁਣ ਲਿਓ ਮੇਰੀ ਗੱਲ, ਜਿਨ੍ਹਾਂ ਨੂੰ 92 ਸੀਟਾਂ ਦੇ ਕੇ ਜਿਤਾ ਕੇ ਭੇਜਿਆ ਸੀ, ਉਹ ਬਗਾਨੇ ਕਰਕੇ ਭੇਜਿਆ ਸੀਗਾ? ਨਹੀਂ, ਮੈਨੂੰ ਇਹਦਾ ਜਵਾਬ ਦਿਓ।
ਬਗਾਨੇ।
ਜਦੋਂ ਇਲੈਕਸ਼ਨ ਹੋਈ ਸੀ, ਜਦੋਂ ਇਲੈਕਸ਼ਨ ਹੋਈ ਸੀ ਉਦੋਂ ਕਿਸਾਨ ਖਲੋਤੇ ਨਹੀਂ?
ਮੇਰੀ ਸੁਣ ਲਓ ਗੱਲ, ਮੇਰੀ ਗੱਲ ਸੁਣ ਲਓ ਮੇਰਾ, ਹੁਣ ਤੱਕ 92 ਸੀਟਾਂ ਇੱਕ ਮਿੰਟ, ਹੁਣ ਤੱਕ ਕਿਸੇ
ਨਹੀਂ ਖਲੋਤਾ
ਅਸੀਂ ਇਹਨੂੰ ਮੌਜੂਦਾ
ਸਾਡੇ ਨਹੀਂ
ਜਦੋਂ ਐਰਕੀ ਵਿਧਾਨ ਸਭਾ ਦੀ ਇਲੈਕਸ਼ਨ ਹੋਈ, ਭਗਵੰਤ ਮਾਨ ਮੁੱਖ ਮੰਤਰੀ ਬਣਿਆ ਵਾ, ਆਪਾਂ ਉਦੋਂ ਪਿੰਡਾਂ 'ਚ ਕੀਤੀ ਸੀ।
ਮੈਂ ਕਿਹੜਾ
ਮੌਜੂਦਾ ਪੋਲੀਟੀਕਲ ਸਿਸਟਮ ਜਿਹੜਾ ਨਾ ਜੀ, ਉਹਦੇ ਵਿੱਚ ਆਮ ਬੰਦਾ ਖਲੋ ਹੀ ਨਹੀਂ ਸਕਦਾ।
ਅਸੀਂ ਉਹ ਕੰਪੇਨ 'ਚ ਨਹੀਂ ਗਏ, ਸਾਨੂੰ ਨਾ ਤੁਸੀਂ ਮਿਹਣੇ ਮਾਰੋ, ਜਿਹੜੇ ਗਏ ਉਹਨਾਂ ਦੀ ਗੱਲ ਕਰੋ।
ਸਾਡੇ ਕਿਸਾਨ ਦਾ ਫੈਸਲਾ
ਠੀਕ ਆ,
ਫਿਰ ਇਹਦਾ ਮਤਲਬ ਤੁਹਾਡਾ ਇਕੱਠ ਨਹੀਂ ਹੈਗਾ।
ਨਹੀਂ, ਸਾਡੀ ਸਮਝ ਕਹਿੰਦੀ ਵੀ ਫਾਇਦਾ ਹੀ ਨਹੀਂ ਇਹਦੇ ਉੱਤੇ ਜਾਣ ਦਾ।
ਚੋਣ ਦਾ ਫਾਇਦਾ ਨਹੀਂ।
ਪੰਧੇਰ ਨੂੰ ਕਹਿੰਦਾ ਨਾਂ ਨਹੀਂ ਲੈਣਾ।
ਯਾਰ, ਜੋ ਪਿੱਛੇ ਹੋ ਗਿਆ ਸੋ
ਭਾਈ ਸਾਹਿਬ, ਤੁਸੀਂ ਦਬਕੇ ਨਾ ਮਾਰੋ, ਠੀਕ ਆ? ਉਹ ਸਾਡੇ ਜ਼ੋਨ ਦੇ ਆਗੂ ਆ, ਇਹ ਤਰੀਕਾ ਸਹੀ ਠੀਕ ਆ, ਉਹ ਸਾਡੇ ਜ਼ੋਨ ਦਾ ਆਗੂ।
ਚੱਲ ਹੋ ਜਾ। ਜੋ ਪਿੱਛੇ ਹੋ ਗਿਆ, ਚਲ ਉਹ ਠੀਕ ਹੈ ਭਰਾ, ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਆਪਾਂ ਗਾਂਹ ਹੀ ਬਣਾ ਲਈਏ ਆਪਣਾ।
ਮੈਂ ਕਹਿੰਦਾ ਕਿ ਜਿਹੜਾ ਵੀ ਆ ਗਿਆ ਨਾ, ਤੁਸੀਂ ਗੱਲ ਫਿਰ ਮੋੜ ਮੁੜ ਕੇ ਉੱਥੇ ਨਹੀਂ ਹੋਣੀ।
ਆਉਣਾ ਹੀ ਨਹੀਂ ਇਹ ਕੰਮ।
ਇੱਥੇ ਸੁਧਾਰ ਏਦਾਂ ਹੀ ਹੋਣਾ, ਇਹਨਾਂ ਲੋਕਾਂ ਨੂੰ ਸੁਧਾਰ ਹੋਣਾ ਵਾ, ਏਦਾਂ ਸੁਧਾਰ ਨਹੀਂ ਹੋਣਾ। ਤੁਸੀਂ ਚੁਣ ਕੇ ਜਿਹਨੂੰ ਮਰਜ਼ੀ ਭੇਜ ਲਓ।
ਲੋਕਾਂ ਦੀ ਅਵੇਅਰਨੈਸ ਹੀ ਸੁਧਾਰ ਲਿਆ ਸਕਦੀ ਆ। ਲੋਕਾਂ ਦੀ ਜਾਗਰੂਕਤਾ ਨਾਲ ਜਿਹੜਾ ਵਾ ਸੁਧਾਰ ਆਉਣਾ। ਜੇ ਭਾਵੇਂ ਇਮਾਨਦਾਰ ਵੀ ਤੁਸੀਂ ਲਾ ਲੋਗੇ, ਜਿੰਨੇ ਚਿਰ ਲੋਕ ਜਾਗਰੂਕ ਨਹੀਂ ਨਾ ਥੱਲੇ, ਓਨੇ ਚਿਰ ਇਹੀ ਰੰਡੀ ਰੋਣਾ ਰਹਿਣਾ। ਤਾਂ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ।
ਸੀਐਮ ਦੀ ਸੀਟ ਤੇ ਨਹੀਂ ਨਾ ਆਪਾਂ ਬਹਿੰਦੇ, ਓਨਾ ਚਿਰ ਕੁਝ ਨਹੀਂ।
ਤੇ ਭਗਵੰਤ ਮਾਨ ਕਹਿੰਦਾ ਸੀ, ਮੇਰੇ ਜਿੰਨਾ ਦੁੱਧ ਧੋਤਾ ਹੀ ਕੋਈ ਨਹੀਂ।
ਬਿਠਾਇਆ ਸੀ, ਕਹਿੰਦਾ ਮੈਂ ਤੁਹਾਡਾ ਆਪਣਾ ਵਾਂ।
ਆਹ ਕਿਉਂ ਨਹੀਂ ਤੁਹਾਨੂੰ? ਆਹ ਕਿਉਂ ਨਹੀਂ ਆੜੇ ਮਾਈ ਭਾਗ ਦੇ ਵਾਰ ਖਲੋਤੀਆਂ, ਉਧਰ ਮਾਰੋ ਧਿਆਨ।
ਸਾਰੀਆਂ ਧਾਰੜਾਂ
ਇੱਕ ਮਿੰਟ।
ਸਾਰੇ
ਇਹ ਧਾੜਾਂ ਦੀ ਆ, ਧਾੜਾਂ ਦੀ ਆ।
ਇਹਨਾਂ ਨੂੰ ਵੀ ਧਿਆਨ ਮਾਰੋ ਨਾ ਬੀਬੀਆਂ ਵਾ, ਮਾਈ ਭਾਗ ਗੁਰ ਦੀਆਂ ਵਾਰਸਾਂ।
ਦੇਖੋ, ਬਹਿ ਕੇ ਟੇਬਲ ਟਾਕ ਤੇ ਹੀ ਗੱਲ ਨਿਬੜਦੀ ਹੁੰਦੀ ਆ। ਜੇ ਕੋਈ
ਇੱਕ ਵਾਰੀ ਪਹਿਲਾਂ ਕਿਸ ਉਹਨਾਂ ਨੂੰ ਮਿਲਾਓ ਤੇ ਸਹੀ, ਇੱਥੇ ਲੈ ਕੇ ਆਓ।
ਮੈਂ ਇੱਕ ਮਿੰਟ ਬੀਬੀ, ਇੱਕ ਮੈਂ ਤੁਹਾਨੂੰ ਕਹਿੰਦਾ ਵੀ ਮੇਰੇ ਨਾਲ ਚੱਲੋ,
ਟੇਬਲ ਤੇ ਕਿੰਨੇ ਬਹਿਣਾ? ਸਾਡੇ ਕਿਸਾਨ ਪੰਜ ਬੰਦੇ ਸੱਦਣੇ।
ਕਿੱਥੇ
ਇੱਥੇ ਤਾਂ ਆਉਂਦੇ ਨੇ।
ਨਹੀਂ ਨਹੀਂ, ਪੰਜ ਬੰਦੇ ਉਹਨੇ ਕਹਿਣਾ ਕਿਸਾਨਾਂ ਦੇ ਆ ਜਾਣਾ, ਆਪ ਸਾਰੀ ਫੋਰਸ ਲੈ ਲੈਣੀ ਨੇ।
ਟੇਬਲ ਤੇ ਬਿਠਾ ਕੇ ਮੁੜ ਕੇ ਅੰਦਰ ਸੁੱਟ ਲਿਓ।
ਏਦਾਂ ਹੀ ਕਰਨੀ ਆ, ਏਦਾਂ ਹੀ
ਇਹ ਪਤਾ ਕੀ ਚਾਹੁੰਦੇ ਆ?
ਹੁਣ ਵੀ
ਇਹ ਕਹਿੰਦੇ ਵੀ ਇਕੱਠ ਦੇ ਵਿੱਚ ਆ ਜਾਓ, ਉਥੋਂ ਤੂੰ ਤੂੰ ਮੈਂ ਮੈਂ ਉੱਥੋਂ ਹੋ ਜੇ ਤੇ ਜਿਹੜੇ ਸਵਾਲ
ਇੱਕ ਦੂਜੇ ਨਾਲ ਪਿੰਡ ਨਾਲ ਚੰਗੀ ਹੋਵੇਗੀ।
ਪੰਜ ਬੰਦਿਆਂ ਦੀ ਤਾਂ ਤੁਸੀਂ ਕਹਿੰਦੇ ਹੋ ਜਾਣਾ, ਇੱਥੇ ਸਾਡੇ ਕੋਲ ਕਿਹੜਾ
ਤਾਈਓ ਸ਼ੰਭੂ ਦੇ ਭੈਣਾਂ 10 ਦਿਨ ਜੇਲ੍ਹ 'ਚ ਰੱਖੀਆਂ ਪਟਿਆਲੇ। ਸ਼ੰਭੂ ਦੇ ਭੈਣਾਂ ਸੀ ਲੰਗਰ ਪਕਾਉਣ ਗਏ ਵਿਚਾਰੀਆਂ, ਜਿਹੜੇ ਜੇਲੇ ਰੱਖੀਆਂ ਤੇ 10 ਦਿਨ।
ਬੀਬੀਆਂ ਦਾ ਹੀ ਪ੍ਰਧਾਨ ਬੜੀ ਬੀਬੀਆਂ ਗਾੜੀ
ਇਹ ਤਾਂ ਦੇਖੋ, ਹੁਣ ਮੇਰੀ ਗੱਲ ਸੁਣੋ, ਇਹ ਤਾਂ ਤੁਹਾਡਾ ਕਹਿਣਾ ਆ।
ਹਾਂ।
ਹੁਣ ਜੇ ਇਹ ਆ, ਹੁਣ ਅਗਲਾ ਬੰਦਾ ਹੁਣ ਸਪੋਜ਼ ਕਰੋ ਇਹਨਾਂ ਦੀ ਤਾਂ ਮੇਰੀ ਕੋਈ ਗੱਲਬਾਤ ਆ, ਮੈਂ ਕਹਿੰਦਾ ਮੈਂ ਇਹਨਾਂ ਨਾਲ ਗੱਲ ਹੁਣ ਇਹ ਮੰਨਣ ਜਾਂ ਮੇਰੀ ਕੋਈ ਗੱਲ ਮੈਂ ਮੰਨਾਂ ਤਾਂ ਫੇਰ ਹੀ ਆ। ਤੁਹਾਨੂੰ ਇਹ ਗੱਲ ਕਹਿੰਦੇ ਵੀ ਜਿਹੜੀ ਗੱਲ ਹੈਗੀ ਆ, ਜਿੱਥੇ ਤੁਸੀਂ ਅੱਜ ਤੁਸੀਂ ਰਿਪਰੈਜ਼ੈਂਟੇਟਿਵ ਆ ਇਹਨਾਂ ਦੇ, ਤੁਸੀਂ ਪੰਜ ਬੰਦੇ ਦੱਸੋ। ਦੇਖੋ ਬੀਬੀ ਨਹੀਂ ਆਉਣਾ ਚਾਹੁੰਦਾ, ਅਸੀਂ ਕਿੱਦਾਂ ਲੈ ਆਈਏ?
ਤੇ ਫੇਰ ਸਾਨੂੰ ਜਾਣ
ਤੁਸੀਂ ਇੱਕ ਮਿੰਟ, ਵੀ ਇਹਨਾਂ ਨੂੰ ਅਸੀਂ ਉੱਥੇ ਲੈ ਕੇ ਜਾਣਾ, ਨਹੀਂ ਜਾਂਦੇ, ਕੀ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭੈਣੋ। ਭੈਣੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਨਹੀਂ ਹੋਣਾ ਚਾਹੁੰਦਾ, ਫਿਰ ਸਾਡੀ ਜਿਹੜਾ ਵਾ ਆਪਣਾ ਮੁਰਦਾਬਾਦ ਸੁਣ ਕੇ ਜਾਊ ਸਾਡੇ ਕੋਲੋਂ ਜੇ ਨਹੀਂ ਉਹਦਾ, ਠੀਕ ਆ? ਉਹ ਅਸੀਂ ਪੂਰਾ ਕਰਾਂਗੇ।
ਇਹਨਾਂ ਨੇ ਫੇਰ ਬੁਰਕਾ ਪਾ ਕੇ ਆਉਂਦੀ ਕੱਢ ਦੇਣਾ।
ਕੋਈ ਗੱਲ ਨਹੀਂ ਭੈਣਾ, ਕੋਈ ਗੱਲ ਨਹੀਂ, ਐ ਟਿਕਾ ਕੇ ਜਵਾਬ ਦਿਆਂਗੇ।
ਇਹ ਆਮ ਆਦਮੀ ਪਾਰਟੀ ਨਹੀਂ ਵੱਜਿਆ ਕਰੂ, ਪਾਥੀਆਂ ਵਾਲੀ ਪਾਰਟੀ ਵੱਜਿਆ ਕਰੂ।
ਇਹ ਪਾਥੀਆਂ ਵਾਲੀ ਪਾਰਟੀ ਟਰਾਲੀ ਚੋਰ
ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਪਾਰਟੀ ਵੀ ਸਭ ਤੋਂ ਪਹਿਲਾਂ ਖਤਮ ਹੋਊਗੀ।
ਇੱਕ ਦਿਨ ਵੱਜਣ ਡਈ ਸੀ ਉੱਥੇ।
ਅਕਾਲੀਆਂ ਨੇ ਫਿਰ 26 27 ਸਾਲ ਕੱਢ ਗਏ ਸੀ, ਇਹਨਾਂ ਨੂੰ ਵੀ ਨਹੀਂ ਕੱਢਣੇ।
ਲੋਕਾਂ ਨੂੰ ਹਾਰ ਪੈਂਦੇ ਆ, ਪਾਰਟੀ ਨੂੰ ਪਾਥੀਆਂ ਪਿਆ ਕਰਨਗੀਆਂ।
ਪੈਂਦੀਆਂ ਚੇਅਰਮੈਨ ਵੱਜੀਆਂ ਪਾਥੀਆਂ ਮਾਲ, ਭੱਜ ਕੇ ਗੱਡੀ ਚੜਾ ਮੁੜ ਕੇ ਜਾ ਕੇ ਇਸ ਤਰ੍ਹਾਂ ਵੱਜਣੀਆਂ।
ਪਾਥੀਆਂ ਬਹੁਤ ਆ ਸਾਡੇ ਕੋਲ, ਜੇ ਅਸੀਂ ਕਿਸਾਨ ਦੀਆਂ ਧੀਆਂ ਵਾ ਨਾ ਤਾਂ ਗਾੜੀ ਕਿਸਾਨ ਹੀ ਆ।
ਕੋਈ ਕੋਈ ਨਹੀਂ, ਫਿਰ ਪਾਥੀਆਂ ਹੀ ਪੈਣੀਆਂ। ਆਉਣਾ ਇਹ ਪਿੰਡਾਂ 'ਚ ਕੈਬਨਿਟ ਮੰਤਰੀ ਨਾਲ ਸਿਕਿਉਰਿਟੀ ਮਿਲ ਜਾਣੀ ਆ, ਫਿਰ ਲੋਕਾਂ ਥੋੜੀ ਵੇਖਣੀਆਂ, ਫਿਰ ਸਾਰੇ ਭਰਾ ਦੇਣੀਆਂ ਨੇ।
ਕਿਸਾਨਾਂ ਤੋਂ ਡਰਦੇ ਨੇ, ਇੰਨੀ ਫੋਰਸ ਲਾਈ ਆ।
ਇਹ ਤਾਂ ਤੁਹਾਡੀ ਪ੍ਰੋਟੈਕਸ਼ਨ ਲੱਗੀ ਆ।
ਉਹ ਛੱਡੋ ਸਰਦਾਰ ਜੀ, ਸਾਡੇ ਤੇ
ਸਾਨੂੰ ਕੋਈ ਖਤਰਾ ਨਹੀਂ। ਨਾ ਨਾ ਨਾ, ਸਾਨੂੰ ਕੋਈ ਖਤਰਾ ਨਹੀਂ।
ਬੰਬ ਬੰਬਣਾ ਕੋਈ ਥੋੜ ਦੇ।
ਖਤਰਾ ਉਹਨਾਂ ਨੂੰ ਆ। ਸਾਧਾਂ ਨੂੰ ਕੋਈ ਖਤਰਾ ਨਹੀਂ ਹੈਗਾ, ਚੋਰਾਂ ਨੂੰ ਖਤਰਾ।
ਤੁਹਾਡੀ ਪ੍ਰੋਟੈਕਸ਼ਨ ਖੜੇ ਆ ਰਾਤ 112 ਤੇ ਕਾਲ ਕਰਕੇ ਭੱਜੀ ਆ ਜਾਣੀ ਆਪਾਂ।
ਇਹ ਜਿੰਦਾਬਾਦ ਗੋਲੀ ਦੇ ਦਿੰਦੇ।
ਲੱਭਦਾ ਹੀ ਕੋਈ ਨਹੀਂ।
ਉੱਥੇ ਵੀ ਦੱਸਦੇ ਆ, ਪੱਕੇ ਮੈਨੇ ਬਿਠਾ ਤੇ ਨਹਿਰ ਤੇ ਆਹ
ਉਹਨੇ ਘਰ ਫਿਰਿਆ ਨਹੀਂ।
ਨਿਹੰਗ ਸੁੱਕਾ ਪਿਆ ਪਿਆ ਕੇ ਲੋਕਾਂ ਨੂੰ ਮਾਰੀ ਜਾਂਦੇ।
ਬੰਦੇ ਦੱਸਿਆ ਲੱਤਾਂ ਲੱਤਾਂ ਵੱਢੀਆਂ ਸੀ ਅਗਲੇ ਵੱਢ ਕੇ ਸੁੱਟ ਗਏ ਆ।
ਪੱਕੇ ਬਿਠਾਏ ਉੱਥੇ। ਉਹ ਸੁੱਕਾ ਪਿਆ ਪਿਆ ਕਹਿੰਦੇ ਗਾਣੇ ਮਾਰੀ ਜਾਣਾ ਲੋਕਾਂ ਨੂੰ ਹੋਰ ਪਾ ਪਾ ਕੇ ਵਿੱਚ ਬੜੇ ਵੇਚਦਾ ਉੱਥੇ ਛੱਡ ਦੋ ਗੱਲਾਂ।
ਉਹ ਪਾਉ ਉੱਥੇ ਵੱਢ ਕੇ ਬੰਦੇ ਵੱਢ ਕੇ।
ਜਿਹੜੇ ਨਸ਼ੇ ਵੇਚਦੇ ਸੀ ਫੜੇ, ਉਹ ਫੇਰ ਛੱਡ ਦਿੱਤੇ, ਨਸ਼ਾ ਫੇਰ ਵੇਚਣ ਡਏ।
ਸੰਗ ਸੁਕਾਉਂਦੇ ਪਾਣੀ ਵੀ ਭੈਣ ਨੂੰ ਪਿਆ ਪਾਣੀ।
ਕਿਸਾਨਾਂ ਦੇ ਸੰਗ ਜਿਹੜੇ ਆ ਨਾ ਵਾਧੂ ਸੈੱਟ ਆ।
ਸਾਡੇ ਸੰਘਾਂ ਦੀ ਸਾਡੇ ਸੰਘਾਂ ਦੀ ਖੱਟੀ ਔਰ ਸਾਡੇ
ਤੁਸੀਂ ਸਾਡਾ ਸਾਥ ਹੋਏ ਤਾਂ ਚਾਹ ਪਾਣੀ ਵੀ ਪਿਆਉਨੇ ਆ, ਪਾਣੀ ਛੱਡਿਆ।
ਮੈਂ ਕਿਹਾ ਚਾਹ ਪਾਣੀ ਵੀ ਫੁਲਕਾ ਵੀ ਛਕਾਵਾਂਗੇ, ਸਾਰਾ ਕੁਝ ਕਰਾਂਗੇ।
ਗੋਲੀ ਦੇਣ ਦੇ ਤੁਸੀਂ ਉਦੋਂ ਦੀ ਜਾਨ।
ਹਰ ਕੋਈ ਨਹੀਂ ਮੋਕੀਆਂ ਵਾ।
ਆ ਗੱਲਾਂ ਹੀ ਆ, ਗੱਲਾਂ ਹੀ ਮਿੱਠੀਆਂ ਗੋਲੀਆਂ।
ਕੋਈ ਨਾ, ਦੇ ਲੈ ਮਿੱਠੀਆਂ ਗੋਲੀਆਂ, ਮਾਰੀ ਸਰਦੀ ਆਉਣ ਵਾਲੀ ਦੇ ਲੈ ਮਿੱਠੀਆਂ ਗੋਲੀਆਂ।
ਫਰਵਰੀ 27 ਆਉਣ ਵਾਲੀ ਆ, ਤੁਸੀਂ ਕੌੜੀਆਂ ਗੋਲੀਆਂ ਰੱਖੀ।
ਹਾਂ, ਨਹੀਂ ਅਸੀਂ ਤੇ ਕਰਨ ਡਏ ਆ, ਤਿਆਰੀ ਕਰਨ ਡਏ ਆ ਅੰਮ੍ਰਿਤਸਰ ਉਹ ਘੋਟ ਘੋਟ ਕੇ ਬਣਾਉਣ ਡਏ ਆ ਗੋਲੀਆਂ।
ਕੱਪੜੇ ਪਾੜ ਪਾੜ ਕੇ
ਤਾਂ ਹੀ ਡਏ ਆ।
ਨਿੰਮ ਘੋਟ ਘੋਟ ਕੇ ਨਾ ਨਿੰਮ।
ਹਾਂ ਹਾਂ, ਉਹ ਨਹੀਂ, ਅਸੀਂ ਤੇ ਕਰਨ ਡਏ ਆ। ਆ ਇਹੋ ਗੋਲੀਆਂ ਬਣਾਉਣ ਡਏ ਆ, ਹੌਲੀ ਹੌਲੀ ਬਣਾਉਣੀਆਂ, ਟਾਈਮ ਲੱਗਣਾ ਇਹਨਾਂ ਨੂੰ। ਇਹਦਾ ਮਾਰਨਾ ਪੈਂਦਾ ਨਾ, ਉਹ ਕੀ ਕਹਿੰਦੇ ਹੁੰਦੇ ਆ, ਕੀ ਕਹਿੰਦੇ ਧਤੂਰਾ।
ਅਫਸਰਸ਼ਾਹੀ ਹੁੰਦੀ ਆ, ਉੱਪਰ ਲੈਵਲ ਦੀ ਅਫਸਰਸ਼ਾਹੀ ਆ, ਜਿਹੜੀ ਥੱਲੇ ਲੋਕਾਂ ਦਾ ਦੁੱਖ ਤਕਲੀਫ ਉੱਤੇ ਪਹੁੰਚਾਵੇ ਵੀ ਭਾਈ ਲੋਕ ਥੱਲੇ ਅੱਗ ਬਬੂਲਾ ਹੁੰਦੇ, ਤੁਸੀਂ ਕੀ ਕਰਨ ਡਏ ਜੋ?
ਨੌਕਰੀ ਰਹਿ ਗਈ, ਉਸ ਤੋਂ ਬਾਅਦ ਇਲੈਕਸ਼ਨ ਲੜਨੀ ਸ਼ੁਰੂ ਕਰ ਦਿੱਤੀ।
ਹਾਂ। ਫਿਰ ਵੀ ਤੁਸੀਂ ਵੀ ਉਹ ਕੁਝ ਕਰਨਾ ਚਾਹਣਾ।
ਤੁਹਾਡੇ ਵਰਗੇ ਤਕੜੇ ਬੰਦੇ ਬਣਨੇ ਅਫਸਰ, ਸਾਡੇ ਵਰਗੇ ਥੋੜੀ ਬਣਨੇ। ਅਸੀਂ ਤਾਂ ਪਿੰਡ
ਸਾਡਾ ਕਰਜ਼ਾ ਪਿਆ ਤੇ ਰੋਣ ਡਿਆ ਸਾਰੀ। ਇਹ ਸੌਖੇ ਦੇ ਖਲੋਤੇ ਕਿਤੇ
ਮੁੜ ਕੇ ਮੁੱਦਾ ਨਹੀਂ ਰਹਿ ਜਾਣਾ, ਮੁੱਦਾ ਜਿਹੜਾ ਮੁਕਾ ਦੇਣਾ।
ਮਤਲਬ ਵੀ
ਸਾਨੂੰ ਕੋਈ ਖਤਰਾ ਨਹੀਂ।
ਸਾਡੇ ਕੋਲ ਕੀ ਆ ਜਿਹੜੇ ਜੂਆਂ ਲਾ ਕੇ ਲੈ ਜਾਣਗੇ? ਸਾਡੇ ਕੋਲ ਕੀ ਆ?
ਇੱਕ ਵਾਰੀ ਨਾ ਮਹਾਰਾਸ਼ਟਰ ਚ, ਐਮਪੀ ਚ, ਬਿਹਾਰ ਚ, ਯੂਪੀ ਚ, ਜਿਹੜੇ ਜਿਹੜੇ ਸਟੇਟਾਂ ਦੇ ਵਿੱਚ ਕਿਸਾਨੀ ਹੈਗੀ ਆ ਨਾ, ਇੱਕ ਵਾਰੀ ਕਿਤੇ ਆਪਣਾ ਵਫਦ ਲੈ ਕੇ ਨਾ, ਅਸੀਂ ਤੇ ਰੇਡ ਕਰਨ ਜਾਂਦੇ ਰਹਿੰਦੇ ਆ, 20-20 ਦਿਨ ਸਾਡੇ ਲੱਗ ਜਾਂਦੇ ਆ, ਕਿਤੇ ਉੱਧਰ ਜਾ ਕੇ ਵੇਖੋ ਹਾਲਾਤ ਕੀ ਕਿਸਾਨਾਂ ਦੇ। ਸਾਡੇ ਕਿਸਾਨ, ਮੈਂ ਖੁਦ ਕਹਿੰਦਾ ਵੀ ਸਾਡੇ ਕਿਸਾਨ ਖੁਸ਼ਕਿਸਮਤ ਆ। ਕੋਈ ਕਿਸਾਨ ਭਾਵੇਂ 2 ਏਕੜ ਵਾਲਾ, ਭਾਵੇਂ 4 ਏਕੜ ਵਾਲਾ, ਗੱਡੀ ਤੋਂ ਬਿਨਾਂ ਕੋਈ ਨਹੀਂ ਹੈਗਾ। ਪਰ ਉੱਥੇ ਜਾ ਕੇ ਵੇਖੋ, 100-100 ਏਕੜ ਵਾਲਾ ਕਿਸਾਨ ਜਿਹੜਾ ਉਹਦੇ ਇੱਥੋਂ ਇੱਥੋਂ ਤੱਕ ਨਾ ਫੁੱਟ ਕੇ ਲੱਤਾਂ ਭਰ ਲਹੂ ਵਗਣ ਡਿਆ ਵਾ।
ਚਲੋ ਵੀ ਜਵਾਨ, ਉਹਨੇ ਨਿਕਲਣਾ ਬਾਹਰ, ਆਓ ਭੈਣੋ ਗਾੜੀ ਲੱਗੋ।
ਹਾਲਾਤ।
ਅਸੀਂ ਸਵਾਲ ਜਵਾਬ ਕਰ ਰਹੇ, ਠੀਕ, ਉਹਨੇ ਉਧਰ ਦੀ ਨਿਕਲਣਾ।
ਕਿਉਂ ਨਹੀਂ ਜਾਂਦੇ?
ਉਹਨੇ ਉੱਥੇ ਹੀ ਭੱਜ ਜਾਣਾ ਉੱਧਰ ਹੀ।
ਕਰੋ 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 ਲਾਈਵ।
ਇਹ ਸਾਡਾ ਡਰ ਨਹੀਂ ਹੈਗਾ, ਤੁਸੀਂ ਉਹਦੇ ਡਰ ਤੇ
ਆ ਕੱਢੋ ਕੱਢੋ ਮੇਰਾ ਵੀ ਮੋਬਾਈਲ ਕੱਢੋ ਬਾਹਰ। ਕਰੋ ਕਰੋ ਲਾਈਵ ਕਰੋ, ਚਾਲੂ ਕਰ ਦੋ। ਪੁਲਿਸ ਦੀ ਧੱਕਾਸ਼ਾਹੀ ਕਰੋ ਲਾਈਵ ਸਾਰੇ ਨੇ, ਠੀਕ ਆ।
ਹਾਂਜੀ, ਪੁਲਿਸ ਪ੍ਰਸ਼ਾਸਨ ਅੱਜ ਵੀ ਕਿਸਾਨਾਂ ਮਜ਼ਦੂਰਾਂ ਨੂੰ ਜੋ ਸਵਾਲ ਜਵਾਬ ਪਿੰਡਾਂ ਦੇ ਵਿੱਚ ਆਏ ਮੰਤਰੀਆਂ ਐਮਐਲਏ ਨੂੰ ਕਰਦੇ ਆ, ਉਹਨਾਂ ਨੂੰ ਜਿਹੜਾ ਵਾ ਡੱਕਿਆ ਜਾ ਰਿਹਾ ਵਾ। ਨਹੀਂ ਨਹੀਂ, ਐਸਐਚਓ ਸਾਹਿਬ,
ਸਵਾਲ ਕਰਨ ਕਿਉਂ ਨਹੀਂ ਜਾਂਦੇ?
ਨਹੀਂ, ਸਵਾਲ ਜਵਾਬ ਵੇਖੋ, ਸਾਡੇ ਆਗੂਆਂ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਆ ਇੱਥੇ।
ਉੱਥੇ ਟਕਰਾਅ ਹੋ ਜਾਣਾ ਵਾ।
ਅਸੀਂ ਗੱਲਬਾਤ ਕਰਨੀ ਆ, ਗੱਲਬਾਤ ਕਰਨੀ ਅਸੀਂ। ਆ ਫੜੀ, ਆ ਫੜੀ।